ਅੱਜ ਆਪਾਂ ਆਏ ਬਾਘੇ ਪੁਰਾਣੇ ਸਵਰਾਜ ਵਾਲੇ ਦੀ ਏਜੰਸੀ ਦੇ ਵਿੱਚ, ਮੁੱਦਕੀ ਰੋਡ ਤੇ ਆ, ਤੇ ਇਹਨਾਂ ਕੋਲ ਟਰੈਕਟਰ ਪੁਰਾਣੇ ਬਹੁਤ ਖੜੇ ਆ, ਸਾਰੇ ਪੂਰੇ ਚੰਗੇ ਟਰੈਕਟਰ, ਚੰਗੀ ਹਾਲਤ 'ਚ, ਸਾਰੇ ਵਿਕਾਊ ਆ। ਦੇਖਦੇ ਆ ਰੇਟ ਰੂਟ ਇਹਨਾਂ ਦੇ। ਇਹ ਅੱਠ ਸੌ ਪਚਵੰਜਾ ਗਿਆਰਾਂ ਮਾਡਲ, ਸਾਢੇ ਤਿੰਨ ਲੱਖ ਰੁਪਈਆ ਮੰਗਦੇ ਇਹਦਾ। ਟਾਇਰ ਟੂਰ ਪੂਰੇ ਚੰਗੇ ਆ ਇਹਦੇ, ਮਗਰਲੇ ਟਾਇਰ ਘੱਟ ਆ, ਮੂਹਰਲੇ ਟਾਇਰ ਹੈਗੇ ਚੰਗੇ, ਤੇ ਟਰੈਕਟਰ ਵੀ ਪੂਰਾ ਸਾਫ਼ ਆ। ਡਿਸਟ੍ਰੀਬਿਊਟਰ ਲੱਗਾ ਹੋਇਆ।
ਚੱਲ ਆਪਾਂ ਵੀ ਚੱਲ ਗਏ ਇਹਨੂੰ।
ਇਹ ਹੈਗਾ ਤੇਰਾਂ ਮਾਡਲ ਅੱਠ ਸੌ ਪਚਵੰਜਾ, ਰੇਟ ਦਾ ਹੈਗਾ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ। ਇਹ ਵੀ ਟਰੈਕਟਰ ਪੂਰਾ ਨਵਾਂ ਪਿਆ। ਮਗਰਲੇ ਟਾਇਰ ਹੈਗੇ ਚਾਲੀ ਕੁ ਪੈਸੇ, ਮੂਹਰਲੇ ਟਾਇਰ ਅੱਧੇ ਕੁ। ਟਰੈਕਟਰ ਪੂਰਾ ਸਾਫ਼ ਹੈ ਜੀ। ਮੈਸੀ ਹੈਗਾ ਦੋ ਸੌ ਇਕਤਾਲੀ, ਦਸ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਇਹਦਾ। ਇਹ ਵੀ ਟਰੈਕਟਰ ਠੀਕ ਆ, ਟਾਇਰ ਟੂਰ ਅੱਧੇ ਕੁ ਟਾਇਰ ਹੈਗੇ ਆ, ਟਰੈਕਟਰ ਸਾਫ਼ ਹੈ ਇਹ ਵੀ। ਸੋਨਾਲੀਕਾ ਸੱਠ ਆਰ ਐਕਸ ਅਠਾਰਾਂ ਮਾਡਲ ਆ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਇਹਦਾ। ਚਾਰੇ ਟਾਇਰ ਨਵੇਂ ਆ ਇਹਦੇ, ਟਰੈਕਟਰ ਪੂਰਾ ਨਵਾਂ, ਰੰਗ ਰੁੰਗ ਬਹੁਤ ਸੋਹਣਾ ਪਿਆ, ਟਾਇਰ ਵੀ ਨਵੇਂ।
Double distributor. ਇਹ ਆ ਗਿਆ ਅਰਜਨ ਛੇ ਸੌ ਪੰਜ, ਛੇ ਮਾਡਲ ਆ, ਦੋ ਲੱਖ ਤੀਹ ਹਜ਼ਾਰ ਰੁਪਈਆ ਮੰਗਦੇ ਇਹਦਾ। ਟਾਇਰ ਇਹਦੇ ਵੀ ਨਵੇਂ ਚਾਰੇ ਟਾਇਰ ਨਵੇਂ ਚੜਾਏ, ਐਮ ਆਰ ਐਫ ਦੇ ਟਾਇਰ ਆ। ਸਵਰਾਜ ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਇਹਦੇ ਘਸੇ ਵੇ ਆ, ਚਾਰੇ ਟਾਇਰ ਹੀ ਘੱਟ ਆ ਇਹਦੇ। ਤੇ ਟਰੈਕਟਰ ਦਾ ਰੇਟ ਹਿਸਾਬ ਨਾਲ ਹੀ ਆ ਤੇ ਜਾਇਜ਼ ਹੀ ਮਿਲ ਜਾਣਾ। ਇਹ ਆ ਗਿਆ ਛੱਤੀ ਤੀਹ ਸਪੈਸ਼ਲ ਐਡੀਸ਼ਨ, ਅਠਾਰਾਂ ਮਾਡਲ, ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਇਹਦਾ। ਮੂਹਰਲੇ ਟਾਇਰ ਪੂਰੇ ਚੰਗੇ ਆ, ਹੈਗੇ ਸੱਤਰ ਪਝੱਤਰ ਪੈਸੇ, ਮਗਰਲੇ ਟਾਇਰ ਅੱਧੇ ਆ ਤੇ ਟਰੈਕਟਰ ਪੂਰਾ ਨਵਾਂ। ਛਤਰੀ ਲੱਗੀ ਪੂਰੀ ਵਧੀਆ ਨਾਲ ਦੀ, ਟਰੈਕਟਰ ਵੀ ਬਹੁਤ ਨਵਾਂ। ਨੌ ਸੌ ਤਰੇਹਠ ਸਵਰਾਜ, ਤੇਈ ਮਾਡਲ ਆ ਤੇ ਨੌ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਆ ਦਾ, ਫੋਰ ਬਾਈ ਫੋਰ। ਇਹ ਟਰੈਕਟਰ ਜਮਾਂ ਨਵਾਂ ਪਿਆ, ਪੂਰਾ ਨਵਾਂ ਪਿਆ ਟਰੈਕਟਰ, ਬਹੁਤ ਥੋੜ੍ਹਾ ਚੱਲਿਆ। ਟਾਇਰ ਟੂਰ ਵੀ ਜਮਾਂ ਨਵੇਂ ਪਏ ਇਹਦੇ, ਵੇਟ ਵੂਟ ਲੱਗੇ ਆ ਪੂਰੇ ਵਧੀਆ।
ਇਹ ਆ ਗਿਆ ਬਾਰਾਂ ਮਾਡਲ ਛੱਤੀ ਤੀਹ, ਚਾਰ ਲੱਖ ਦਸ ਹਜ਼ਾਰ ਰੁਪਈਆ ਰੇਟ ਆ ਇਹਦਾ। ਟਾਇਰ ਅੱਧਿਓਂ ਘੱਟ ਆ, ਮੂਹਰਲੇ ਟਾਇਰ ਵੀ ਅੱਧਿਓਂ ਘੱਟ ਆ। ਟਰੈਕਟਰ ਪੂਰਾ ਸਾਫ। ਟਰੈਕਟਰ ਪੂਰੇ ਚੰਗੇ ਆ, ਉੱਚਾ ਮਾਡਲ ਆ, ਪੂਰੇ ਸਾਫ ਆ। ਰੇਟ ਰੂਟ ਦਾ ਵੀ ਕਰ ਲੈਣਗੇ, ਜਾਇਜ਼ ਰੇਟ ਨਾਲ ਹੀ ਦੇ ਦੇਣਗੇ ਟਰੈਕਟਰ। ਇਹ ਟਰੈਕਟਰ ਪੂਰੇ ਨਵੇਂ ਆ, ਪੂਰੇ ਸਾਫ ਆ। ਸੋਨਾਲੀਕਾ ਬਹੁਤ ਸਾਫ ਆ ਟਰੈਕਟਰ। ਅੱਠ ਸੌ ਪਚਵੰਜਾ ਦੋਨੇ ਪੂਰੇ ਸਾਫ ਆ। ਬਾਘੇ ਪੁਰਾਣੇ ਮੁੱਦਕੀ ਰੋਡ ਤੇ ਵਾ ਏਜੰਸੀ ਸਵਰਾਜ ਵਾਲਿਆਂ ਦੀ।